ਅਸਲਾਮੁਆਲੇਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਪੰਜਾਬੀਆਂ ਨੂੰ ਲੈ ਕੇ ਅਮਰੀਕਾ ਦੇ ਵਿੱਚ ਇੱਕ ਵੱਡਾ ਆਪਰੇਸ਼ਨ ਸ਼ੁਰੂ ਹੋ ਗਿਆ ਤੇ ਪੰਜਾਬੀਆਂ ਨੂੰ ਵੱਡੀ ਮਾਤਰਾ ਦੇ ਵਿੱਚ ਵਾਪਸ ਹਿੰਦੁਸਤਾਨ ਭੇਜਿਆ ਜਾ ਰਿਹਾ ਹੈਗਾ ਵੈ ਤੇ ਅੱਜ ਤੁਹਾਨੂੰ ਇਸੀ ਲਾਈਵ ਵੀਡੀਓ ਦਿਖਾਵਾਂਗੇ ਇਸ ਸਾਰੇ ਮਾਮਲੇ ਦੇ ਜਿਹਦੇ ਵਿੱਚ ਪੰਜਾਬੀਆਂ ਦੇ ਉੱਤੇ ਰੇਟ ਕੀਤਾ ਜਾ ਰਿਹਾ ਹੈ ਤੇ ਨਾਲੇ ਨਾਲ ਟਰੰਪ ਦਾ ਜਿਹੜਾ ਐਕਸ਼ਨ ਹੈ ਜਿਹੜਾ ਉਹਦਾ ਇਸ ਹਵਾਲੇ ਦੇ ਨਾਲ ਹੈ ਉਹ ਵੀ ਦਿਖਾਵਾਂਗੇ ਉਸ ਚੱਲ ਕੇ ਵੀਡੀਓ ਵੇਖਣੀ ਆ ਫਿਰ ਕਰਨੀ ਆ ਉਸ ਤੇ ਵਿਚਾਰ ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਅੱਜ ਲਾਈਵ ਰੇਡ ਪੈਂਦੀ ਦਿਖਾਵਾਂਗੇ ਤੁਹਾਨੂੰ ਪੰਜਾਬੀਆਂ ਤੇ ਅਮਰੀਕਾ ਦੇ ਵਿੱਚ ਡੋਨਰ 트াম্প ਨੇ ਬਹੁਤ ਵੱਡੀ ਸ਼ਕਤੀ ਕਰ ਦਿੱਤੀ ਆ ਪੰਜਾਬ ਦੇ ਲੋਕਾਂ ਨੂੰ ਗਿਰਫਦਾਰ ਕਰਨਾ ਸ਼ੁਰੂ ਕਰ ਦਿੱਤਾ ਅਮਰੀਕਾ ਦੇ ਵਿੱਚ ਔਰ ਮੈਂ ਤੁਹਾਨੂੰ ਇਹਦਾ ਇੱਕ ਲਾਈਵ ਵੀਡੀਓ ਦਿਖਾਉਣ ਜਾ ਰਿਹਾ ਜਿਹੜੀ ਕਿ ਰੇਡ ਪੈਂਦੀ ਆ ਨਾ ਉਹ ਵੀਡੀਓ ਦਿਖਾਵਾਂਗਾ ਤੇ ਪੰਜਾਬ ਦੇ ਜਿਹਨਾਂ ਲੋਕਾਂ ਨੂੰ ਆ ਹੁਣ ਜਿਹੜਾ ਪਿਛਲੇ ਦਿਨੀ ਜਿਹੜਾ ਜਹਾਜ਼ ਉਤਰਿਆ ਕੱਲ੍ਹ ਅਮਰੀਕਾ ਦਾ ਜਿਹਹਾਦ ਜਿਹੜਾ ਅਮਰਸਰ ਸਾਹਿਬ ਦੇ ਵਿੱਚ ਉਤਰਿਆ ਜਿਹੜੇ ਸਾਡੇ ਭਾਰਤੀ ਨੌਜਵਾਨਾਂ ਦੇ ਵਿੱਚ ਪੰਜਾਬੀ ਬਹੁਤ ਸਾਰੇ ਮੌਜੂਦ ਸੀ ਤਾਂ ਕਈ ਲੋਕਾਂ ਬੰਨਿਓ ਬੜਾ ਰੋਇਆ-ਕੁਰਲਾਇਆ ਵੀ ਗਿਆ ਕਿ ਸਾਡਾ 45-45 ਲੱਖ ਰੁਪਈਆ ਲੱਗਿਆ ਤੇ ਸਾਡੇ ਜਿਹੜੇ ਨੌਜਵਾਨ ਬੱਚੇ ਭੇਜੇ ਸੀ ਉਹ ਵਾਪਸ ਆ ਗਏ ਨੇ ਜਿਹੜੇ ਗੈਰਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਗਏ ਸੀ ਔਰ ਅੱਜ ਮੈਂ ਫੇਰ ਕਹਿੰਦਾ ਕਿ ਕਲਾ ਇੱਕ ਜਹਾਜ਼ ਨਹੀਂ ਆ ਦੂਜਾ ਜਹਾਜ਼ ਵੀ ਜਿਹੜਾ 트럼ਪ ਨੇ ਫਿਰ ਤੋਂ ਭਰ ਲਿਆ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਦਰਸਲ ਚੁਗਣਾ ਸ਼ੁਰੂ ਕਰ ਦਿੱਤਾ ਕੰਮੇ ਕੱਲੇ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਅਮਰੀਕਾ ਦੇ ਵਿੱਚ ਛਾਪੇ ਮਾਰੀ ਬੜੀ ਤੇਜ਼ ਕਰ ਦਿੰਦੀ ਹੈ ਪਰ 트럼ਪ ਦਾ ਜਿਹੜਾ ਐਕਸ਼ਨ ਉਹ ਮੈਂ ਤੁਹਾਨੂੰ ਅੱਜ ਲਾਈਵ ਦਿਖਾਉਂਗਾ ਇੱਕ ਵੀਡੀਓ ਦੇ ਜ਼ਰੀਏ ਅਮਰੀਕਾ ਦਾ ਵੀਡੀਓ ਜਿਹਦੇ ਵਿੱਚ 트럼ਪ ਨੇ ਇੱਕ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਤਾਂ ਦੂਜਾ ਜਹਾਜ਼ ਭਰ ਕੇ ਭੇਜਣ ਦੀ ਬਹੁਤ ਵੱਡੀ ਤਿਆਰੀ ਦੇ ਵਿੱਚ ਹੈ ਅਮਰੀਕਾ ਸਰਕਾਰ ਤਾਂ ਹੁਣ ਮੈਂ ਤੁਹਾਨੂੰ ਪਹਿਲਾ ਇਹ ਵੀਡੀਓ ਦਿਖਾਉਂਗਾ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਕਰੂੰਗਾ ਸਾਂਝੇ ਜਿਹੜੇ ਕਿ ਬੜੇ ਹੀ ਅਹਿਮ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਸੁਣ ਲੈਣਾ ਜ਼ਰੂਰੀ ਹੈ ਕਿਉਂਕਿ ਕਈ ਨੌਜਵਾਨ ਜਾਣ ਦੀਆਂ ਤਿਆਰੀਆਂ ਵਿੱਚ ਵੀ ਹੋਣਗੇ ਔਰ ਜਿਹੜੇ ਹੁਣ ਆਉਣ ਵਾਲੇ ਨੇ ਉਹਦਾ ਤੁਹਾਨੂੰ ਮੈਂ ਦਿਖਾ ਹੀ ਰਿਹਾ ਉਹਨਾਂ ਨੂੰ ਵੀ ਪਤਾ ਹੈ ਕਿ ਸਾਡਾ ਹਾਲ ਕੀ ਹੋਣ ਵਾਲਾ ਸੁਣੋ ਧਿਆਨ ਦੇ ਨਾਲ ਪਹਿਲਾਂ ਵੀ ਅਮਰੀਕਾ ਦੇ ਵਿੱਚ ਛਾਪੇਮਾਰੀ ਬਹੁਤ ਹੋ ਰਹੀ ਆ ਸਾਰੀਆਂ ਜਗ੍ਹਾ ਤੇ ਮੈਂ ਹੈਗਾ ਸ਼ਿਕਾਗੋ ਸਟੇਟ ਦੇ ਵਿੱਚ ਤੇ ਆਪਣੇ ਸਟੇਟ ਦੇ ਵਿੱਚ ਜਿੰਨੇ ਵੀ ਆਪਣੇ ਭਰਾ ਕੰਮ ਕਰਦੇ ਆ ਜਾਂ ਜਿਹੜੇ ਕਰਜ਼ਾ ਚੱਕ ਕੇ ਆਏ ਹੋਏ ਆ ਜਿੱਤਾ ਵੀ ਕਰਕੇ ਤੇ ਆਪ ਦਾ ਸੇਫ ਰਹੋ ਕੇਅਰਫੁੱਲ ਰਹੋ ਜਿੰਨਾ ਹੋ ਸਕਦਾ ਨਾ ਇੰਪੋਰਟੈਂਟ ਖਬਰ ਹੈ ਜੀ ਇਮੀਗ੍ਰੇਸ਼ਨ ਦੀਆਂ ਰੇਡਾਂ ਬਾਰੇ ਜਿਹੜੀ ਸਰਕਾਰ ਇਹ ਰੇਡਾਂ ਕਰ ਰਹੀ ਹੈ ਅੱਡਡ ਜਗ੍ਹਾ ਤੇ ਰੇਡਸ ਜਿਆਦਾ ਨਿਊਯਾਰਕ ਨਿਊ ਜਰਸੀ ਕੈਲੀਫੋਰਨੀਆ ਡੈਨਵਰ ਕੋਲੋਰੈਡੋ ਤੇ ਇਹਦੇ ਨਾਲ ਨਾਲ ਸ਼ਿਕਾਗੋ ਤੇ ਫਲਟੈਂਸੀਆ ਦੇ ਵਿੱਚ ਹੋਈਆਂ ਨੇ ਸੋ ਯੂਐਸ ਦੇ ਵਿੱਚ 트ੰਪ ਦੇ ਐਗਜ਼ੀਕਿਊਟਿਵ ਆਰਡਰ ਤੋਂ ਬਾਅਦ ਜਿਹੜੀਆਂ ਇਮੀਗ੍ਰੇਸ਼ਨ ਨੇ ਆਪਣੀਆਂ ਰੇਡਸ ਆ ਉਹ ਕਰਮੀਆਂ ਸ਼ੁਰੂ ਕਰਤੀਆਂ ਨੇ ਸ਼ਿਕਾਗੋ ਮੀਆਮੀ ਤੇ ਨਿਊਯਾਰਕ ਆ ਗਏ ਜਿਹੜੀਆਂ ਵੱਡੀਆਂ ਸਿਟੀਜ਼ ਨੇ ਉਹਨਾਂ ਤੋਂ ਪਹਿਲਾਂ ਉਹਨਾਂ ਨੇ ਸ਼ੁਰੂ ਕੀਤੀਆਂ ਹੈ ਦੇਖੋ ਸਾਰੇ ਰਾਣੀਏ ਚੈੱਕ ਹੋ ਰਹੀਆਂ ਸਾਡੇ ਕੋਲ ਡਾਕੂਮੈਂਟ ਆਣੇ ਨੇ ਮੇਰੀ ਜਾਨ ਲੇਕਿਨ ਜਿਹਨਾਂ ਕੋਈ ਹੈ ਨਹੀਂ ਉਹਨਾਂ ਵਾਸਤੇ ਇਹ ਆਦਾ ਮੈਂ ਹੋਇਸ ਕਿੰਨਾ ਕਿੰਨਾ ਚੈੱਕ ਕਰਦਾ ਜਿਹਾ ਵੀ ਨਹੀਂ ਆਉਂਦੀ ਇਸ ਕੇ ਫਰਮਾ ਇਸ ਕੇ ਅਲਸੇ ਕਿ ਡਾਕ ਜਿ ਇਸ ਕੇ ਜੂਆ ਸੇ ਮੈਕਸੀਕੋ ਬਾਰਡਰ ਦੀ ਕਰਾਸਿੰਗ ਚੱਲੀ ਹੈ ਜੀ ਇਹ ਇਲਾਕਾ ਹੈ ਕੈਲੀਫੋਰਨੀਆ ਦਾ ਇੱਥੇ ਵੀ ਬਾਰਡਰ ਵਾਲ ਬਣ ਜਾਣੀਆਂ ਬਟ ਇਹ ਬਣੀ ਨਹੀਂ ਗਈ ਬਹੁਤ ਵੱਡੀ ਤਿਆਰੀ ਦੇ ਵਿੱਚ ਆ ਅਮਰੀਕਾ ਕੱਲੇ ਪੰਜਾਬੀਆਂ ਨੂੰ ਨਹੀਂ ਹੁਣ ਹੋਰ ਵੀ ਕਈ ਜਹਾਜ਼ ਆਉਣਗੇ ਕੱਲੇ ਅਮਰੀਕਾ ਦੇ ਵਿੱਚੋਂ ਵੀ ਨਹੀਂ ਧਿਆਨ ਦੇ ਨਾਲ ਸੁਣ ਲੈਣਾ ਮੇਰਾ ਵੀਰ ਜਿੱਥੋਂ ਜਿੱਥੋਂ ਇਨਪੁਟ ਮਿਲ ਰਹੀ ਆ ਤਾਂ ਮੈਂ ਤੁਹਾਡਾ ਭਰਾ ਯਾਨੀ ਦੇਵਾ ਸਿੱਧੂ ਤੁਹਾਡੇ ਅੱਗੇ ਮੈਂ ਇਹ ਗੱਲਾਂ ਸਾਰੀਆਂ ਧਰਦਾ ਰਹੂੰਗਾ ਤੇ ਸਾਡੇ ਵਾਲੇ ਪੰਜਾਬੀਆਂ ਨੂੰ ਪੂਰੀ ਤਸੱਲੀ ਦੇ ਨਾਲ ਮੈਂ ਜਿਹੜੀਆਂ ਅੱਜ ਗੱਲਾਂ ਕਹੂੰਗਾ ਉਹਨਾਂ ਗੱਲਾਂ ਦੇ ਅਮਲ ਜ਼ਰੂਰ ਕਰਨਾ ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਆ ਇਦੇ ਬਾਰੇ ਕੁਝ ਮੈਂ ਗੱਲਾਂ ਕਹਿਣ ਜਾ ਰਿਹਾ ਦੇਖੋ ਪੰਜਾਬ ਦੇ ਜਿੰਨੇ ਨੌਜਵਾਨ ਤੁਸੀਂ ਗੌਰ ਦੇ ਨਾਲ ਸੁਣ ਲੈਣਾ ਕਿ ਕੱਲਾ ਅਮਰੀਕਾ ਜਿਹੜਾ ਕਿ ਦੇਸ਼ ਹੈ ਇਹੀ ਨਹੀਂ ਬਲਕਿ ਕੈਨੇਡਾ ਦੇ ਵਿੱਚੋਂ ਵੀ ਕਾਰਵਾਈ ਸ਼ੁਰੂ ਹੋ ਗਈ ਹੈ ਕੈਨੇਡਾ ਦਾ ਵੀ ਮੈਂ ਇੱਕ ਵੀਡੀਓ ਅਗਲਾ ਵੀਡੀਓ ਮੈਂ ਕੈਨੇਡਾ ਦਾ ਹੀ ਪਾਉਂਗਾ ਜਿਹਦੇ ਵਿੱਚ ਪੂਰੀ ਡਿਟੇਲ ਦੇ ਨਾਲ ਮੈਂ ਤੁਹਾਨੂੰ ਦਿਖਾਉਂਗਾ ਕਿ ਕੈਨੇਡਾ ਦੇ ਵਿੱਚੋਂ ਕੀ ਮਸਲਾ ਸ਼ੁਰੂ ਹੋ ਗਿਆ ਹੈ ਕਿ ਕੈਨੇਡਾ ਦੇ ਵਿੱਚੋਂ ਐਕਸ਼ਨ ਕਿਵੇਂ ਸ਼ੁਰੂ ਹੋਇਆ ਔਰ ਫੇਰ ਕਈ ਮੁਲਕ ਹੋਰ ਨੇ ਆਸਟ੍ਰੇਲੀਆ ਬਹੁਤ ਸਾਰੇ ਦੇਸ਼ ਆਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਪੰਜਾਬੀ ਵਸੇ ਹੋਏ ਨੇ ਤਾਂ ਹੁਣ ਪੰਜਾਬ ਵਾਲਿਆਂ ਨੂੰ ਤਾਂ ਇਹ ਸਮਝ ਲੈਣਾ ਚਾਹੀਦਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਤੇ ਸਾਡੀ ਬੇਇਜ਼ਤੀ ਨਾ ਹੋਵੇ ਜਿਵੇਂ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਹਾਜ਼ ਉਤਰਦਾ ਤੇ ਉਥੇ ਗੱਲ ਕੀ ਉੱਡੀ ਹੈ ਕਿ ਪੰਜਾਬੀਆਂ ਦੇ ਹੱਥ ਘੜੀਆਂ ਲਾ ਕੇ ਬੇੜੀਆਂ ਲਾ ਕੇ ਪੰਜਾਬ ਦੇ ਵਿੱਚ ਛੱਡ ਕੇ ਗਏ ਨੇ ਟਰੰਪ ਸਰਕਾਰ ਦੇ ਜਿਹੜੇ ਕਿ ਫੌਜੀ ਸੀ ਤਾਂ ਹੁਣ ਤੁਸੀਂ ਆਪ ਹੀ ਸਮਝ ਲਓ ਪੰਜਾਬ ਵਾਲਿਓ ਜੇਕਰ ਅਮਰੀਕਾ ਯੂਰਕ ਸਿਟੀ ਦੇ ਵਿੱਚ ਵੀ ਮੇਰੀਆਂ ਵੀਡੀਓ ਦੇਖੀਆਂ ਜਾਂਦੀਆਂ ਨੇ ਤਾਂ ਮੈਂ ਸਾਡੇ ਪੰਜਾਬੀਆਂ ਨੂੰ ਕਿਉਂਕਿ ਮੇਰੇ ਨਾਲ ਉੱਥੋਂ ਦੇ ਮੁੰਡੇ ਜੁੜੇ ਹੋਏ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਜੇਕਰ ਤੁਸੀਂ ਮੰਨਦੇ ਹੋ ਤਾਂ ਆਪਣੀ ਮਰਜ਼ੀ ਦੇ ਨਾਲ ਪੰਜਾਬ ਨੂੰ ਵਾਪਸੀ ਕਰ ਸਕਦੇ ਹੋ ਕਿਉਂਕਿ ਕੱਲ ਨੂੰ ਤੁਹਾਡੇ ਤੇ ਵੀ ਐਕਸ਼ਨ ਹੋਣਾ ਹੈ ਕੱਲਾ ਅਮਰੀਕਾ ਉਹਨਾਂ ਲੋਕਾਂ ਤੇ ਹੀ ਨੀ ਐਕਸ਼ਨ ਕਰਦਾ ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਗਏ ਨੇ ਉਹਨਾਂ ਲੋਕਾਂ ਤੇ ਵੀ ਹੁਣ ਐਕਸ਼ਨ ਹੋਣਾ ਸ਼ੁਰੂ ਹੋ ਗਿਆ ਜਿਹੜੇ ਕਿ ਪੱਕੇ ਤੌਰ ਤੇ ਸਹੀ ਤਰੀਕੇ ਦੇ ਨਾਲ ਉੱਥੇ ਰਹੇ ਵੀ ਰਹੇ ਨੇ ਅਮਰੀਕਾ ਦੇ ਵਿੱਚ ਕਈ ਸਾਲਾਂ ਤੋਂ ਉਹਨਾਂ ਲੋਕਾਂ ਨੂੰ ਵੀ ਹੁਣ ਵਾਪਸ ਕਰਨ ਦੀ ਜਿਹੜੀ ਤਿਆਰੀ ਹੈ ਉਹ ਬੜੀ ਝੂਰਾ ਸ਼ੂਰਾ ਦੇ ਨਾਲ 트럼ਪ ਸਾਹਿਬ ਨੇ ਕਰ ਦਿੱਤੀ ਹੈ ਤੇ ਇਧਰਲੇ ਪਾਸੇ ਸਾਡੇ ਹਿੰਦੁਸਤਾਨ ਦੇ ਵਿੱਚ ਕੀ ਹੋ ਜਾਂਦਾ ਨਰਿੰਦਰ ਮੋਦੀ ਉਹਨਾਂ ਦੇ ਬੜੇ ਪੱਕੇ ਦੋਸਤ ਨੇ ਤੇ ਫਿਰ ਜੇ ਪੱਕਾ ਦੋਸਤ ਆ ਤਾਂ ਤੁਹਾਡੇ ਜਿਹੜੇ ਭਾਰਤੀ ਨੌਜਵਾਨ ਇਹਨਾਂ ਦੀ ਬੇਇਜਤ ਕਰਕੇ ਤੇ ਬੇਇੱਜ਼ਤੀ ਕਰਕੇ ਇਹਨਾਂ ਨੂੰ ਕਿਉਂ ਛੱਡਿਆ ਜਾ ਰਿਹਾ ਹਿੰਦੁਸਤਾਨ ਦੇ ਵਿੱਚ ਤੁਹਾਡੀ ਨੱਕ ਦੇ ਥੱਲੇ ਟਰੰਪ ਰਾਸ਼ਟਰਪਤੀ ਯਾਨੀ ਅਮਰੀਕਾ ਦਾ ਰਾਸ਼ਟਰਪਤੀ ਤੁਹਾਡੇ ਸਾਹਮਣੇ ਬੇੜੀਆਂ ਲਾ ਕੇ ਛੱਡ ਕੇ ਗਿਆ ਤੁਹਾਡੇ ਬੱਚਿਆਂ ਨੂੰ ਤੁਹਾਡੇ ਹਿੰਦੁਸਤਾਨੀਆਂ ਨੂੰ ਤਾਂ ਫਿਰ ਹੁਣ ਕਿੱਥੇ ਹੈ ਤੁਹਾਡੀ ਦੋਸਤੀ ਸੋਸ਼ ਕਰਕੇ ਪੰਜਾਬ ਦੇ ਲੋਕ ਵੀ ਬੜੇ ਭੜਕੇ ਹੋਏ ਨੇ ਕੱਲ ਪਰਸੋਂ ਦੇ ਜਿਹੜਾ ਕਿ ਜਹਾਜ਼ ਉਤਰਿਆ ਉਹਦੇ ਵਿੱਚ ਬੇੜੀਆਂ ਲੱਗੀਆਂ ਹੋਈਆਂ ਸੀ ਕੱਲਾ ਇਹੀ ਜਹਾਜ਼ ਨਹੀਂ ਹੁਣ ਇੱਕ ਹੋਰ ਜਹਾਜ਼ ਮਗਰ ਆਉਣ ਦੀ ਤਿਆਰੀ ਹੈ ਤਾਂ ਉਹਦੇ ਵਿੱਚ ਪੰਜਾਬੀਆਂ ਦੀ ਸੰਖਿਆ ਬਹੁਤ ਵੱਡੀ ਹੈ ਕਿਉਂਕਿ ਪੰਜਾਬ ਦੇ ਲੋਕ ਕਈ ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਬਾਲਾ ਸਾਰਾ ਪੰਜਾਬ ਸਾਡਾ ਗੈਰ ਕਾਨੂੰਨੀ ਢੰਗ ਦੇ ਨਾਲ ਗਿਆ ਹੋਇਆ ਕਿਉਂਕਿ ਪਤਾ ਹੁਣ ਲੱਗਦਾ ਨਾਲੇ ਪੈਸੇ ਲਾਉਂਦੇ ਨੇ ਨਾਲੇ ਇਲੈਗਲ ਤਰੀਕਾ ਵੀ ਵਰਤਦੇ ਨੇ ਤੇ ਫੇਰ ਜਦੋਂ ਉਧਰੋਂ ਆਉਂਦੇ ਨੇ ਇੱਕ ਮੈਸੇਜ ਬਹੁਤ ਤਕੜਾ ਦੇਣਾ ਅੱਜ ਮੈਂ ਇਹਨੂੰ ਸੁਣ ਲੈਣਾ ਜ਼ਰੂਰੀ ਹੈ ਸਾਰੇ ਪੰਜਾਬ ਵਾਲਿਆਂ ਨੂੰ ਦੇਖੋ ਕਈ ਪੰਜਾਬੀ ਕੱਲ ਮੈਂ ਰੋਂਦੇ ਵੇਖੇ ਕਿ ਸਾਡਾ 45 ਲੱਖ ਲੱਗਿਆ ਸਾਡਾ 42 ਲੱਗਿਆ ਜੀ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਕਿਸੇ ਵੀ ਪਰਿਵਾਰਕ ਮੈਂਬਰ ਬਣੀਓ ਜਾਂ ਕਿਸੇ ਮੀਡੀਆ ਬਣੀਓ ਇਹ ਗੱਲ ਕਹੀ ਗਈ ਹੈ ਕਿ ਭਾਈ ਤੁਹਾਡੇ ਬੱਚੇ ਸਹੀ ਸਲਾਮਤ ਆ ਗਏ ਨੇ ਇਹੀ ਬਹੁਤ ਹੈ ਪੈਸਾ ਫਿਰ ਬਣ ਜੂਗਾ ਕਿਉਂਕਿ ਉਹ ਬੱਚਾ ਕੀ ਕਹਿ ਰਿਹਾ ਸੀ ਜਿਹੜਾ ਵਾਪਸ ਆਇਆ 18 ਸਾਲ ਦਾ ਪੰਜਾਬ ਦੇ ਰਹਿਣ ਵਾਲਾ ਉਹ ਕਹਿੰਦਾ ਜਦੋਂ ਮੈਂ ਭਾਈ ਦਾ ਸੀ ਤਾਂ ਮੇਰੇ ਬੰਨੇ ਐ ਘਰ ਲਈ ਸੀ ਜੇ ਮੈਂ ਭਾਈ ਦਾ ਤਾਂ ਮੈਨੂੰ ਉੱਥੇ ਡਰਾ ਕੇ ਤਾਂ ਨਹੀਂ ਸੱਡ ਦੇਣਾ ਸੀ ਤੇ ਫਿਰ ਤੁਹਾਨੂੰ ਉਹਦੀ লাশ ਮਿਲਦੀ ਤੇ ਫਿਰ ਕੀ ਕਰਦੇ ਸਿਸ ਕਰਕੇ ਸਮਝਣ ਦੀ ਲੋੜ ਆ ਤੁਸੀਂ ਇਹ ਸਮਝੋ ਕਿ ਤੁਹਾਡੇ ਬਰਾਬਰ ਅ ਬੱਚੇ ਜਿਹੜੇ ਕਿ ਤੁਹਾਡੇ ਬਰਾਬਰ ਹੁਣ ਮੰਝਾ ਰਾਕੇ ਤਾਂ ਸੌਣਗੇ ਜੇ ਤੁਸੀਂ ਕਹਿੰਦੇ ਹੋ ਸਾਡਾ 42 ਲੱਖ ਲੱਗਿਆ ਜੀ ਫਲਾਣਾ ਲੱਗਿਆ ਜੀ ਸੋ ਇੰਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਪੰਜਾਬ ਵਾਲਿਓ ਇਹ ਗੱਲ ਇਹ ਆ ਵੀ ਜੇਕਰ ਤੁਸੀਂ ਚਾਹੋ ਨੋ ਇੰਨਾ ਪੈਸਾ ਇਕੱਠਾ ਕਰਕੇ ਕੋਈ ਬਿਜ਼ਨਸ ਨਹੀਂ ਚਲਾ ਸਕਦੇ ਪੰਜਾਬ ਦੇ ਵਿੱਚ ਤਾਂ ਹੁਣ ਤੁਹਾਡੇ ਅੱਗੇ ਮੇਰੀ ਅਪੀਲ ਆ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਹੋਰ ਲੋਕਾਂ ਨੂੰ ਸਾਡਾ ਇਹ ਨੂੰ ਸਮਝ ਲੱਗੇ ਤਾਂ ਜਿੰਨੇ ਹੁਣ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ